ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ Weather Updates Today ਦੇ ਨਾਲ। ਮੌਸਮ ਦੀ ਜਾਣਕਾਰੀ ਸਾਂਝੀ ਕਰਾਂਗੇ। ਅੱਜ ਰਾਤ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ? ਤਾਜ਼ਾ ਹਾਲਾਤ ਦੇਖੇ ਜਾਣ ਤਾਂ ਮੌਸਮ ਸਾਫ਼ ਹੈ, ਹਲਕੀ ਦਰਮਿਆਨੀ ਬੱਦਲਵਾਈ ਜਾਂ ਆਪਾਂ ਕਹਿ ਲਈਏ ਗੰਧਲਾਪਨ ਜਿਹਾ ਮੌਸਮ ਦੇ ਵਿੱਚ ਦਿਖਾਈ ਦੇ ਰਿਹਾ, ਜੋ ਕਿ ਅਕਸਰ ਇਹਨਾਂ ਦਿਨਾਂ ਦੇ ਵਿੱਚ ਬਣਦਾ ਹੀ ਨੋਰਮਲ ਰਹਿੰਦਾ ਹੈ। ਸ਼ਾਮ ਲਗਭਗ ਸਾਢੇ ਛੇ ਵਜੇ ਦੀ ਤਸਵੀਰ ਤੁਹਾਡੇ ਸਾਹਮਣੇ ਦਿਖਾਈ ਦੇ ਰਹੀ ਹੈ। ਦਿਨ ਦੇ ਵੇਲੇ ਕੜਾਕੇ ਦੀ ਧੁੱਪ ਬੇਸ਼ੱਕ ਦੇਖਣ ਨੂੰ ਮਿਲੀ, ਪਰ ਹੁਣ ਹਵਾ ਦੇ ਵਿੱਚ ਠੰਡ ਦਾ ਅਹਿਸਾਸ ਹੁੰਦਾ ਦਿਖਾਈ ਦੇ ਰਿਹਾ। ਅੱਜ ਦੁਪਹਿਰੇ ਐਵਰੇਜ ਜਿਹੜਾ ਤਾਪਮਾਨ ਸੀ ਉਹ ਦੁਪਹਿਰ ਦੇ ਸਮੇਂ ਸਤਾਈ ਡਿਗਰੀ ਦੇ ਨੇੜੇ ਤੇੜੇ ਬਣਿਆ ਹੋਇਆ ਸੀ ਅਤੇ ਹੁਣ ਜਿਹੜਾ ਸ਼ਾਮ ਦੇ ਸਮੇਂ ਤਾਪਮਾਨ ਉਹ ਕਾਫੀ ਜ਼ਿਆਦਾ ਘਟਦਾ ਹੋਇਆ ਦਿਖਾਈ ਦੇ ਰਿਹਾ ਅਤੇ ਇਸ ਸਮੇਂ ਤਾਪਮਾਨ ਜਿਹੜਾ ਪਹੁੰਚ ਚੁੱਕਿਆ ਲਗਭਗ ਪੰਜਾਬ ਦੇ ਵਿੱਚ ਉਹ ਪੱਚੀ ਤੋਂ ਥੱਲੇ ਥੱਲੇ ਹੈ, ਵੀਹ ਅਤੇ ਬਾਈ ਦੇ ਗੇੜ ਵਿੱਚ ਪਹੁੰਚਿਆ ਹੋਇਆ। ਤੁਸੀਂ ਵੀ ਕਮੈਂਟ ਕਰ ਸਕਦੇ ਹੋ ਤੁਸੀਂ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਤੁਹਾਡੇ ਏਰੀਏ 'ਚ ਮੌਸਮ ਦੇ ਕੀ ਹਾਲਾਤ ਨੇ। ਚੈਨਲ 'ਤੇ ਅਗਰ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਆਉਂਦੇ ਸਮੇਂ ਵਿੱਚ ਤੁਹਾਨੂੰ ਸਾਡਾ ਚੈਨਲ ਲੱਭਣ ਦੀ ਜ਼ਰੂਰਤ ਨਾ ਪਵੇ ਅਤੇ ਮੌਸਮ ਦੀ ਹਰੇਕ ਜਾਣਕਾਰੀ ਸਮੇਂ ਸਿਰ ਮਿਲ ਸਕੇ। ਅੱਜ ਰਾਤ ਅਗਰ ਗੱਲ ਕੀਤੀ ਜਾਵੇ ਤਾਂ ਹਵਾਵਾਂ ਪੱਛਮ ਦਿਸ਼ਾ ਤੋਂ ਲਗਾਤਾਰ ਇਸ ਤਰੀਕੇ ਨਾਲ ਚੱਲਦੀ ਰਹਿਣਗੀਆਂ, ਜਿਸ ਦੀ ਗਤੀ ਜ਼ਿਆਦਾ ਨਹੀਂ ਹੈ, ਪੰਜ ਤੋਂ ਲੈ ਕੇ ਸੱਤ ਕਿਲੋਮੀਟਰ ਪ੍ਰਤੀ ਘੰਟਾ ਜੋ ਨਾਰਮਲ ਹਵਾ ਚੱਲਦੀ ਹੈ ਉਸੇ ਤਰੀਕੇ ਨਾਲ ਹਵਾ ਚੱਲਦੀ ਹੋਈ ਦਿਖਾਈ ਦੇਵੇਗੀ, ਜਿਸ ਨਾਲ ਠੰਡ ਦਾ ਅਹਿਸਾਸ ਰਾਤ ਦੇ ਸਮੇਂ ਜ਼ਿਆਦਾ ਹੁੰਦਾ ਦਿਖਾਈ ਦੇਵੇਗਾ। ਤੜਕੇ ਸਵੇਰੇ ਦੀ ਗੱਲ ਕਰੀਏ ਤਾਂ ਸਾਢੇ ਚਾਰ ਤੋਂ ਲੈ ਕੇ ਸਾਢੇ ਪੰਜ ਵਜੇ ਦੇ ਵਿਚਕਾਰ, ਜੋ ਕਿ ਤਰਕਾਲਾਂ ਦਾ ਵੇਲਾ, ਸਵੇਰੇ ਸਵੇਰੇ ਦਾ ਵੇਲਾ ਹੈ, ਉਹਦੇ ਵਿੱਚ ਜਿਹੜਾ ਤਾਪਮਾਨ ਹੈ ਉਹ ਘੱਟ ਕੇ ਦਸ ਗਿਆਰਾਂ ਡਿਗਰੀ ਦੇ ਵਿਚਕਾਰ ਆਉਂਦਾ ਦਿਖਾਈ ਦੇ ਰਿਹਾ। ਯਾਨੀ ਕਿ ਹੁਣ ਹੌਲੀ ਹੌਲੀ ਜੋ ਦਿਨ ਦੇ ਤਾਪਮਾਨ ਨੇ ਉਹ ਵੀ ਘੱਟ ਰਹੇ ਨੇ, ਤੜਕੇ ਸਵੇਰੇ ਦੇ ਤਾਪਮਾਨ ਹੋਰ ਜ਼ਿਆਦਾ ਘੱਟ ਰਹੇ ਨੇ। ਯਾਨੀ ਕਿ ਹੁਣ ਜੋ ਸਵੇਰੇ ਸ਼ਾਮ ਡਿਊਟੀ ਕਰਦੇ ਨੇ ਉਹਨਾਂ ਦੇ ਲਈ ਠੰਡ ਜਿਹੜੀ ਹੈ ਜ਼ਿਆਦਾ ਹੁਣ ਜਾਪਦੀ ਹੋਈ ਦਿਖਾਈ ਦੇ ਰਹੀ ਹੈ। ਅੱਜ ਰਾਤ ਕੋਈ ਮੀਂਹ ਬੱਦਲਵਾਈ ਦੀ ਉਮੀਦ ਨਹੀਂ ਹੈ, ਪਰ ਫਿਰ ਵੀ ਇੱਕ ਹੁਸ਼ਿਆਰਪੁਰ ਦੇ ਨੇੜੇ ਤੇੜੇ ਅਗਰ ਗੱਲ ਕਰ ਲਈਏ ਜਾਂ ਪਠਾਨਕੋਟ ਦੇ ਨੇੜੇ ਤੇੜੇ ਗੱਲ ਕਰ ਲਈਏ, ਇੱਕ ਥੋੜ੍ਹਾ ਜਿਹਾ ਬੱਦਲਵਾਈ ਸਿਸਟਮ ਬਣ ਸਕਦਾ, ਕਿਉਂਕਿ ਇਹਨਾਂ ਇਲਾਕੇ ਵਿੱਚ ਜਿਹੜੀ ਹਵਾ ਹੈ ਉਹ ਪੂਰਬ ਤੋਂ ਹਿਮਾਚਲ ਵੱਲੋਂ ਇਸ ਤਰੀਕੇ ਨਾਲ ਆ ਰਹੀ ਹੈ, ਜਿਸ ਦੇ ਸਿੱਟੇ ਵਜੋਂ ਥੋੜ੍ਹਾ ਬਹੁਤਾ ਇਹਨਾਂ ਇਲਾਕੇ ਵਿੱਚ ਠੰਡ ਜ਼ਿਆਦਾ ਦੇਖਣ ਨੂੰ ਮਿਲ ਸਕਦੀ ਹੈ। ਅਗਰ ਥੋੜ੍ਹੀ ਜਿਹੀ ਕੋਲਡ ਵੇਵ ਦੀ ਗੱਲ ਕਰੀਏ ਤਾਂ ਕੋਲਡ ਵੇਵ ਦਾ ਇਲਾਕਾ ਜਿਹੜਾ, ਕਿਉਂਕਿ ਬੇਸ਼ੱਕ ਸਾਡੇ ਰਾਜਸਥਾਨ ਦੇ ਵਿੱਚ ਗਰਮੈਸ਼ ਹੁੰਦੀ ਹੈ, ਪਰ ਕਿਉਂਕਿ ਪਤਾ ਤੁਹਾਨੂੰ ਜਿਹੜਾ ਰਾਜ ਰਾਜਸਥਾਨ ਹੈ ਜਾਂ ਮਾਰੂਥਲ ਇਲਾ ਇਲਾਕਾ ਹੁੰਦਾ ਹੈ, ਉਹ ਦਿਨ ਦੇ ਵੇਲੇ ਗਰਮ ਅਤੇ ਰਾਤ ਦੇ ਵੇਲੇ ਠੰਡਾ ਹੁੰਦਾ। ਉਸ ਕਰਕੇ ਇਹਨਾਂ ਇਲਾਕਿਆਂ ਦੇ ਵਿੱਚ ਖਾਸ ਤੌਰ 'ਤੇ ਫਾਜ਼ਿਲਕੇ ਤੋਂ ਫਿਰੋਜ਼ਪੁਰ, ਫਰੀਦਕੋਟ, ਥੋੜ੍ਹਾ ਜਿਹਾ ਬਠਿੰਡਾ, ਮਾਨਸੇ ਦਾ ਇਲਾਕਾ ਜਿਹੜਾ ਕਿ ਰਾਜਸਥਾਨ ਦੇ ਨੇੜੇ ਤੇੜੇ ਥੋੜ੍ਹਾ ਜਿਹਾ ਲੱਗਦਾ ਹੈ, ਇਹਦੇ ਵਿੱਚ ਥੋੜ੍ਹੀ ਜਿਹੀ ਕੋਲਡ ਵੇਵ ਦੀ ਹਾਲਾਤ ਸਵੇਰੇ ਤੜਕੇ ਤੜਕੇ ਪੰਜ ਕੁ ਵਜੇ ਦੇਖਣ ਨੂੰ ਮਿਲ ਸਕਦੇ ਨੇ। ਥੋੜ੍ਹੀ ਜਿਹੀ ਠਾਰੀ ਵਾਲੀ ਹਵਾ ਤੇਜ਼ ਗਤੀ ਨਾਲ ਚੱਲਦੀ ਹੋਈ ਦਿਖਾਈ ਦੇ ਸਕਦੀ ਹੈ। ਓਵਰਆਲ ਮੌਸਮ ਠੀਕ ਹੈ ਅਤੇ ਅੱਜ ਕੋਸ਼ਿਸ਼ ਕਰਾਂਗੇ ਲਾਈਵ ਹੋਣ ਦੀ ਅਤੇ YouTube 'ਤੇ ਅਤੇ Facebook 'ਤੇ ਦੋਨਾਂ 'ਤੇ ਲਾਈਵ ਹੋਣ ਦੀ ਅਪਡੇਟ ਸ਼ਾਇਦ ਸਾਂਝੀ ਕਰੀਏ, ਕਿਉਂਕਿ ਪਿਛਲੇ ਦੋ ਤਿੰਨ ਦਿਨ ਤੋਂ ਕਣਕ ਦੀ ਬਿਜਾਈ ਦੇ ਵਿੱਚ ਅਸੀਂ ਅਸਤ ਵਿਅਸਤ ਸੀਗੇ ਅਤੇ ਇੱਕ ਦੋ ਹੁਣ ਮੈਰਿਜ ਦਾ ਵੀ ਸਮਾਂ ਚੱਲ ਰਿਹਾ ਅਤੇ ਵਿਆਹਾਂ 'ਚ ਅਸਤ ਵਿਅਸਤ ਹੋਏ ਪਏ ਹਾਂ। ਅੱਜ ਥੋੜ੍ਹਾ ਟਾਈਮ ਲੱਗਿਆ, ਇਸ ਕਰਕੇ ਵੀਡੀਓ ਸਵੇਰ ਦੀ ਨਹੀਂ ਬਣੀ ਅਤੇ ਹੁਣ ਕੋਸ਼ਿਸ਼ ਕਰਾਂਗੇ ਵੀਡੀਓ ਲਗਾਤਾਰ ਆਵੇ, ਇਸ ਕਰਕੇ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।